ਮਾਇਆ ਇਵੇਂ ਹੈ ਕਿ ਜਿਵੇਂ ਸੱਪ ਦੁੱਧ ਪੀ ਕੇ ਵੀ ਜ਼ਹਿਰ ਹੀ ਉਗਲਦਾ, ਇਵੇਂ ਮਾਇਆ ਦਾ ਸੁਭਾਅ ਹੈ। ਇਹਨੂੰ ਜਿੰਨਾ ਅਸੀਂ ਪੂਜਾਂਗੇ, ਇਹਦੇ ਪਿੱਛੇ ਜਿੰਨੇ ਭੱਜਾਂਗੇ, ਉਹਨੇ ਇੰਨੇ ਡੰਕ ਸਾਨੂੰ ਮਾਰਨੇ ਨੇ। ਪਰ ਇਹ ਕੋਈ ਵਿਚਾਰ ਵਿਰਲਾ ਗੁਰਮੁਖ ਕੋਈ ਜਿਗਿਆਸੂ ਸਮਝਦਾ, ਜਿਹਨੂੰ ਸਤਿਗੁਰੂ ਜੀ ਦੀ ਬਾਣੀ ਵੀ ਕਹਿੰਦੀ ਹੈ ਵੀ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਕੀ ਸੇਵਾ ਜੋ ਕਰੇ ਫਿਰ ਤਿਸ ਹੀ ਕੋ ਖਾਏ। ਇਹ ਉਹਨੂੰ ਨਿਗਲ ਲੈਂਦੀ ਹੈ ਜਿਹੜੀ ਇਹਦੀ ਸੇਵਾ ਵਿੱਚ ਹੁੰਦਾ ਹੈ। ਸਿੱਧੀ ਗੱਲ, ਕੋਈ ਇਹਨੂੰ ਦੁੱਧ ਵੀ ਪਿਲਾਏ ਨਾ ਸੱਪ ਨੂੰ, ਉਹਨੇ ਆਪਣਾ ਸੁਭਾਅ ਨਹੀਂ ਬਦਲਣਾ। ਸੱਪ ਪੀਤੇ ਹੋਏ ਦੁੱਧ ਨੇ ਜ਼ਹਿਰ ਹੀ ਉਗਲਣਾ ਹੈ, ਅੰਮ੍ਰਿਤ ਨਹੀਂ ਉਗਲਣਾ। ਇਹ ਮਾਇਆ ਦਾ ਸੁਭਾਅ ਹੈ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੋ ਰੋਲ ਕਚੋਲਾ। ਬੜੇ ਸਾਰੇ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਸੱਪ ਦੇ ਵੀ ਦੰਦ ਨਹੀਂ ਹੁੰਦੇ, ਨਿਗਲਦੀ ਹੈ। ਸੱਪਣੀ ਸੱਪ ਨਿਗਲਦਾ। ਇਹ ਵਿਣ ਦੰਤਾ ਜਗ ਖਾਇਆ। ਇਹ ਹੈ ਮਨਮੁਖ ਖਾਦੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਬਿਨ ਨਾਵੈ ਜਗ ਕਿਮ ਕਮਲਾ ਫਿਰੇ, ਗੁਰਮੁਖ ਨਦਰੀ ਆਇਆ। ਧੰਦਾ ਕਰਤਿਆਂ ਨੇ ਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਇਹ ਮਾਇਆ ਕੀ ਹੈ ਜੀ? ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਇਹ ਸਭ ਕੁਝ ਮਾਇਆ ਹੈ। ਜਿਸ ਪਲ ਵਾਹਿਗੁਰੂ ਵਿਸਰ ਜਾਏ, ਉਸ ਪਲ ਮਾਇਆ ਸਿਰ ਤੇ ਚੜ ਜਾਂਦੀ ਹੈ। ਜਿਹਨੇ ਵਾਹਿਗੁਰੂ ਨੂੰ ਭੁਲਾਤਾ, ਉਹ ਮਾਇਆ। ਆਸਾ ਰਾਗ ਹੈ ਜੀ, ਇੱਕ ਤੁਕੇ ਸਿਰਲੇਖ ਹੈ ਚੌਥਾ, ਸਰਪਣੀ ਤੇ ਉੱਪਰ ਨਹੀਂ ਬਲੀਆ। ਕਿ ਇਸ ਸਾਪਣੀ, ਇਸ ਮਾਇਆ ਦੇ ਉੱਤੇ ਕਿਸੇ ਦੀ ਤਾਕਤ, ਕਿਸੇ ਦਾ ਛਲ। ਤਾਈਓ ਗੁਰੂ ਨਾਨਕ ਸਾਹਿਬ ਕਹਿੰਦੇ, ਅਛਲ ਛਲਾਈ ਨਹਿ ਛਲੈ, ਨਹਿ ਘਾਉ ਕਟਾਰਾ ਕਰ ਸਕੈ। ਇਹਦੇ ਛਲ ਅੱਗੇ ਕਿਸੇ ਦੇ ਛਲ ਨਹੀਂ ਚੱਲਦੇ। ਬੰਦਾ ਜਿੰਨਾ ਮਰਜ਼ੀ ਚਲਾਕ ਸਿਆਣਾ ਹੋਏ, ਜਦ ਮਾਇਆ ਉਹਨੂੰ ਕਲਾਵੇ ਵਿੱਚ ਲੈਂਦੀ ਹੈ, ਅਛਲ ਛਲਾਈ ਨਹਿ ਛਲੈ, ਇਹ ਛਲੀ ਨਹੀਂ ਜਾਂਦੀ ਹੈ, ਛਲ ਹੈ। ਨਹਿ ਘਾਉ ਕਟਾਰਾ ਕਰ ਸਕੈ, ਇਹਨੂੰ ਵੱਢਿਆ ਵੀ ਨਹੀਂ ਜਾ ਸਕਦਾ ਕਿਸੇ ਕਟਾਰ ਨਾਲ। ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਭਲੈ। ਜਿੱਥੇ ਲੋਭ ਹੁੰਦਾ ਹੈ, ਉੱਥੇ ਮਾਇਆ ਮਾਰ ਕਰਦੀ ਹੈ। ਇਸ ਕਰਕੇ ਇਹਦੇ ਉੱਤੇ ਕੋਈ ਬਲਵਾਨ ਨਹੀਂ ਹੈ। ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ, ਵੀ ਮੈਂ ਕਿਹੜੀ ਖੇਤ ਦੀ ਮੂਲੀ ਆਂ, ਸਚਾਈ ਹੈ। ਇਹ ਤੇ ਵੱਡੇ ਵੱਡੇ ਦੇਵਤਿਆਂ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਸੁੱਟ ਬੈਠੀ ਹੈ। ਤੇ ਇਹ ਮਾਇਆ ਜਦ ਸਿਰ ਤੇ ਚੜ੍ਹਦੀ ਹੈ, ਇਹ ਕਿਸੇ ਨੂੰ ਨਹੀਂ ਛੱਡਦੀ ਜੀ। ਮਾਇਆ ਦੀ ਨਿਸ਼ਾਨੀ ਕੀ ਹੈ ਜੀ? ਇਹ ਮਾਰੋ ਮਾਰ ਕਰਦੀ ਆਉਂਦੀ ਹੈ ਜੀ। ਮਾਰੋ ਮਾਰ, ਮਾਰੋ ਮਾਰ, ਵੱਢ ਲੋ, ਖਾ ਲੋ, ਮਰ ਗਏ, ਹਾਏ, ਢਾਹ ਲੋ, ਲੁੱਟ ਲੋ। ਇਹ ਮਾਰੋ ਮਾਰ, ਜਿੰਨੇ ਜਿੱਥੇ ਜਿੱਥੇ ਮਾਰੋ ਮਾਰ ਹੈ ਨਾ, ਕਬੀਰ ਸਾਹਿਬ ਕਹਿੰਦੇ ਇਹ ਮਾਇਆ ਹੀ ਵਰਤ ਰਹੀ ਹੈ। ਮਾਰ ਮਾਰ ਦਾ ਇੱਥੇ ਅਰਥ ਕੀਤਾ ਜੀ ਮਾਰੋ ਮਾਰ। ਇਹ ਐ ਤੂਫਾਨ ਤੇ ਹਨੇਰੀ ਦੀ ਤਰ੍ਹਾਂ ਆਉਂਦੀ ਹੈ ਜੀ, ਤੇ ਸੋਝੀ ਨਹੀਂ ਲੱਗਣ ਦਿੰਦੀ ਬੰਦੇ ਨੂੰ, ਇਹ ਵਰਤ ਕੀ ਗਿਆ, ਇਹ ਵਰਤ ਕੀ ਗਿਆ। ਵਰਤਦੀ ਮਾਇਆ, ਪਰ ਇਹ ਮਾਇਆ ਅਮਰ ਵਰਤਾਇਆ, ਉਸ ਵਾਹਿਗੁਰੂ ਦੇ ਹੁਕਮ ਵਿੱਚ ਵਰਤੀ ਹੈ ਤੇ ਵਰਤਦੀ ਹੈ। ਮਾਰ ਮਾਰ ਸਰਪਨੀ ਨਿਰਮਲ ਜਲ ਪੈਠੀ। ਇਹਨੇ ਸੋਚਿਆ ਵੀ ਮੈਂ ਹੁਣ ਸਾਰੇ ਜਗਤ ਨੂੰ ਕਲਾਵੇ ਵਿੱਚ ਲੈ ਲਿਆ ਤੇ ਇੱਕ ਥਾਂ ਰਹਿ ਗਈ ਹੈ ਨਿਰਮਲ ਜਲ, ਜਿਹਨੂੰ ਸਾਧ ਸੰਗਤ ਆਖਿਆ, ਜਿਹਨੂੰ ਸਤ ਸਰ ਨਾਵਣ ਆਖਿਆ, ਜਿਹਨੂੰ ਅਠਾਹਠ ਤੀਰਥਾਂ ਦਾ ਇਸ਼ਨਾਨ ਆਖਿਆ, ਜਿਹਨੂੰ ਗੰਗਾ ਜਲ ਗੁਰੂ ਗੋਬਿੰਦ ਨਾਮ ਆਖਿਆ, ਜਿਹਨੂੰ ਤ੍ਰਿਵੈਣੀ ਆਖਿਆ। ਇਹ ਹੈ ਜੀ ਸਾਧ ਸੰਗਤ। ਕਹਿੰਦੇ ਇਹ ਭੱਜਦੀ ਹੋਈ ਆਈ ਤੇ ਕਹਿੰਦੀ ਮੈਂ ਹੁਣ ਸੰਗਤ ਦੇ ਵਿੱਚ ਇੱਥੇ ਵੀ ਛੱਲ ਲਾਂ ਜਿੱਥੇ ਨਿਰਮਲ ਜਲ ਹੈ ਨਾਮ ਦਾ। ਆਈ ਤੇ ਮਾਰੋ ਮਾਰ ਕਰਦੀ ਸੀ, ਪਰ ਇੱਥੇ ਆ ਕੇ ਜਿਨ ਤ੍ਰਿਭਵਨ ਡਸੀਅਲੇ ਗੁਰ ਪ੍ਰਸਾਦ ਡੀਠੀ, ਇਸ ਮਾਇਆ ਨੇ ਸਾਰੇ ਤ੍ਰਿਭਵਨ ਨੂੰ ਡੱਸ ਲਿਆ ਸੀ, ਪਰ ਜਦ ਇੱਥੇ ਆ ਕੇ ਡੱਸਣ ਲੱਗੀ ਭਗਤੀ ਕਰਨ ਵਾਲਿਆਂ ਨੂੰ, ਕਿ ਭਗਤੀ ਕਰਨ ਵਾਲਿਆਂ ਨੇ ਗੁਰੂ ਦੀ ਕਿਰਪਾ ਨਾਲ ਇਹ ਸਮਝ ਲਿਆ ਵੀ ਇਹ ਤੇ ਮਾਇਆ ਵਰਤ ਰਹੀ ਹੈ। ਉਹਨਾਂ ਦੇ ਮਨ ਵਿੱਚ ਇਹਦਾ ਖਿਆਲ ਦੇ ਉੱਤੋਂ ਸ਼ਬਦ ਦਾ, ਗੁਰੂ ਦਾ ਖਿਆਲ ਆ ਗਿਆ। ਗੁਰੂ ਨੇ ਖਿਆਲ ਪਾਤਾ ਬਈ ਚੁੱਪ, ਬਈ ਰੁਕ ਜਾ, ਇਹ ਮਾਇਆ ਹੈ, ਇਹ ਹੋਰ ਕੁਝ ਨਹੀਂ ਹੈ। ਕਬੀਰ ਆਈ ਮੁਝੈ ਪੇ ਅਨਕ ਕਰੇ ਕਰ ਭੇਖ। ਕਬੀਰ ਸਾਹਿਬ ਕਹਿੰਦੇ ਮਾਇਆ ਮੇਰੇ ਤੇ ਵੀ ਆਈ ਸੀ। ਤੇ ਮਾਇਆ ਕਿਸ ਕਿਸ ਭੇਖ 'ਚ ਆਈ? ਕਦੀ ਪਰਿਵਾਰਾਂ ਦੇ ਭੇਖ 'ਚ ਆਂਦੀ ਹੈ, ਕਦੀ ਕੁਟੰਬ ਦੇ ਭੇਖ 'ਚ ਆਂਦੀ ਹੈ, ਕਦੀ ਕਾਰੋਬਾਰਾਂ ਦੇ ਭੇਖ 'ਚ ਆਂਦੀ ਹੈ, ਕਦੀ ਦਾਨ ਪੁੰਨ ਦੇ ਭੇਖ 'ਚ ਆਂਦੀ ਹੈ, ਕਦੀ ਲੇਵਾ ਦੇਵੀ ਦੀ ਭੇਖ ਵਿੱਚ ਆਉਂਦੀ ਹੈ, ਕਦੀ ਅਮੀਰ ਤੇ ਗਰੀਬ। ਮਾਇਆ ਕਿਸ ਨੂੰ ਆਖੀਐ ਕਿਆ ਮਾਇਆ ਕਰਮ ਕਮਾਏ, ਦੁੱਖ ਸੁੱਖ ਇਹ ਜੀਉ ਬਦ ਹੈ ਹਉਮੈ ਕਰਮ ਕਮਾਏ। ਕਦੀ ਹਉ ਵਿੱਚ ਆ ਜਾਂਦੀ ਹੈ, ਕਦੀ ਦੁੱਖ ਵਿੱਚ ਆ ਜਾਂਦੀ ਹੈ, ਕਦੀ ਸੁੱਖ ਵਿੱਚ ਆ ਜਾਂਦੀ ਹੈ। ਇਹ ਮਾਇਆ ਬੜੇ ਭੇਖ ਕਰਕੇ ਆਈ। ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਪਤਾ ਲੱਗਿਆ ਭਈ ਇਹ ਮਾਇਆ ਦਾ ਪ੍ਰਭਾਵ ਹੈ, ਇਸ ਤੋਂ ਬਚੀਏ। ਇਹ ਵੀ ਮਾਇਆ, ਇਸ ਤੋਂ ਬਚੀਏ। ਇਹ ਛਲ ਲੈਂਦੀ ਹੈ ਤੇ ਇੰਨੀ ਸੂਖਸ਼ਮ ਹੋ ਕੇ ਵਰਤਦੀ ਹੈ ਕਿ ਪਤਾ ਹੀ ਨਹੀਂ ਲੱਗਦਾ। ਇਹ ਜਿਹਦੇ ਅੰਦਰ ਵਰਤ ਰਹੀ ਹੁੰਦੀ ਹੈ, ਉਹ ਕਹਿੰਦਾ ਨਹੀਂ ਜੀ ਮਾਇਆ ਨਹੀਂ ਹੈ, ਪਰ ਵਰਤ ਉਹੀ ਰਹੀ ਹੁੰਦੀ ਹੈ ਤੇ ਅੰਦਰ ਇਹ ਟਪਲੂਸੀਆਂ ਮਾਰ ਰਹੀ ਹੁੰਦੀ ਹੈ।